ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬੀਓ, ਹੋਰ ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮੁੱਖ ਮੰਤਰੀ ਨੇ, ਭਗਵੰਤ ਮਾਨ ਭਾਂਡਾ ਨੇ ਕੱਲ੍ਹ ਇੱਕ ਐਲਾਨ ਕੀਤਾ ਕਿ ਸਾਰੇ ਪੰਜਾਬੀ ਰਾਹਤ ਫੰਡ ਦੇ ਵਿੱਚ, ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਤੁਸੀਂ ਆਪਣਾ ਯੋਗਦਾਨ ਪਾਓ। ਕਿਸੇ ਪੰਜਾਬੀ ਨੂੰ ਉਸ ਵਿੱਚ ਯੋਗਦਾਨ ਪਾਉਣ ਦੀ ਕੋਈ ਲੋੜ ਨਹੀਂ। ਇਹ ਸਾਰਾ ਇਹਨਾਂ ਨੇ ਆਪ ਗਬਨ ਕਰ ਜਾਣਾ, ਆਪ ਖਾ ਜਾਣਾ। ਜਿਹੜੀ ਵੀ ਤੁਸੀਂ ਸੇਵਾ ਕਰਨੀ ਆ, 5, 10, 5 ਰੁਪਈਏ, 10 ਰੁਪਈਏ, 100, 1000, ਲੱਖ, ਉਹ ਸਿੱਧਾ ਉਹ ਪੀੜਤ ਲੋਕਾਂ ਤੱਕ ਲੈ ਕੇ ਜਾਓ ਜਿਹੜੇ ਹੜ੍ਹ ਪੀੜਤ ਨੇ। ਆਪਣੇ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਸਿੱਧਾ ਉੱਥੇ ਤੱਕ ਲੈ ਕੇ ਜਾਓ। ਇਹਨਾਂ ਨੂੰ ਦੇਣ ਦੀ ਕੋਈ ਲੋੜ ਨਹੀਂ, ਇਹਨਾਂ ਨੇ ਸਾਰਾ ਡਕਾਰ ਜਾਣਾ, ਹਜ਼ਮ ਕਰ ਜਾਣਾ। ਆਪਣਾ ਕੋਲੇ ਪਛਤਾਉਣ ਤੋਂ ਇਲਾਵਾ ਫਿਰ ਕੁਛ ਨਹੀਂ ਰਹਿਣਾ। ਉਹ ਵਿਚਾਰੇ ਲੋਕਾਂ ਨੇ ਫਿਰ ਉਵੇਂ ਹੀ ਰਹਿ ਜਾਣਾ ਬਿਨਾਂ ਕਿਸੇ ਸਹਾਇਤਾ ਤੋਂ, ਅਤੇ ਆਪਣਾ ਪੈਸਾ ਵੀ ਚਲਿਆ ਜਾਣਾ ਅਤੇ ਇਹਨਾਂ ਨੇ ਹਜ਼ਮ ਕਰ ਜਾਣਾ। ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਕੋਈ 1 ਰੁਪਈਆ ਨਾ ਪਾਓ। ਸਾਰੇ ਉਹ ਕਿਸਾਨਾਂ ਨੂੰ ਸਿੱਧਾ ਦੇ ਕੇ ਆਓ, ਉਹ ਹੜ੍ਹ ਪੀੜਤ ਲੋਕਾਂ ਨੂੰ, ਉਹ ਸਾਰੇ ਜੋ ਵੀ ਇਸ ਦੀ ਮਾਰ ਹੇਠ ਆਏ ਨੇ, ਉਹਨਾਂ ਨੂੰ ਸਾਰੇ ਸਿੱਧੇ ਆਪਣਾ ਯੋਗਦਾਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।